ਹਾਂਜੀ ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਇੰਦਰਜੀਤ ਸਿੰਘ ਜੀ।
ਕੀ ਗੱਲ ਹੋਈ ਹੈ ਜਿਹੜਾ ਹਾਦਸਾ ਹੋਇਆ ਹੋਇਆ?
ਇਹ- ਇਹ ਅੱਜ ਜੋ ਇਹ ਅੱਜ ਦਾਣ ਆਪਣਾ ਵੱਡੇ ਹਾਈਵੇ ਤੋਂ ਭੱਠਾ ਰੋਡ ਤੇ ਜਿਹੜਾ ਜਾ ਰਿਹਾ ਸ਼ਹਿਰ ਨੂੰ ਰਸਤਾ, ਉਹਦੇ ਉੱਤੇ ਕੱਟ ਦੇ ਉੱਪਰ ਹੋਇਆ। ਉਧਰ ਸਕੂਲ ਵਾਲੀ ਗੱਡੀ ਵੀ ਆ ਰਹੀ ਸੀ, ਇਧਰੋਂ ਜੋ ਦੂਜਾ ਟਰੱਕ ਸੀਗਾ ਉਹ ਬਰਨਾਲਿਓਂ ਭੱਠਾ ਸਾਈਡ ਨੂੰ ਜਾ ਰਿਹਾ ਸੀ ਸ਼ਹਿਰ ਵੱਲ ਨੂੰ, ਤੇ ਉਧਰ ਗੱਡੀ ਵੀ ਆ ਰਹੀ ਸੀ ਰਫ਼ਤਾਰ ਦੇ ਵਿੱਚ। ਜਦੋਂ ਉਹ ਗੱਡੀ ਉਹਨੇ ਟਰੱਕ ਵਾਲੇ ਨੇ ਗੱਡੀ ਆਪਣੀ ਕ੍ਰਾਸ ਕਰਤੀ, ਟਰੱਕ ਸਾਰਾ ਲੰਘ ਗਿਆ, ਲੰਘ ਚੁੱਕਿਆ ਸੀ ਟਰੱਕ ਸਾਰਾ। ਮਗਰ ਟਰੱਕ ਦਾ ਡਾਲਾ ਖੁੱਲਾ ਸੀਗਾ ਤੇ ਉਧਰੋਂ ਮਗਰੋਂ ਸਕੂਲ ਵਾਲੀ ਗੱਡੀ ਆ ਰਹੀ ਸੀ, ਉਹ ਤੋਂ ਸਪੀਡ ਹੋਣ ਕਾਰਨ ਉਹ ਤੋਂ ਕੰਟਰੋਲ ਨਹੀਂ ਹੋਇਆ। ਜੇ ਮਾੜੇ ਮੋਟੇ ਬ੍ਰੇਕ ਲਾ ਦਿੰਦਾ ਉਹ, ਮਤਲਬ ਇਹ ਐਡਾ ਹਾਦਸਾ ਨਹੀਂ ਵਾਪਰਦਾ ਸੀਗਾ। ਉਹ ਟਰੱਕ ਦੇ ਪਿੱਛੋਂ ਵੱਜੀ, ਟਰੱਕ ਤਾਂ ਲੰਘ ਚੁੱਕਿਆ ਸੀਗਾ।
ਕਿਹੜੇ ਸਕੂਲ ਦੀ ਵੈਨ ਆ?
ਇਹ ਸ਼ਾਇਦ ਗ੍ਰੀਨ ਆਪਣਾ ਗ੍ਰੀਨਫੀਲਡ ਸਕੂਲ ਦੀ ਵੈਨ ਹੈ, ਗ੍ਰੀਨਫੀਲਡ ਸਕੂਲ ਹੈ ਜੀ।
ਜ਼ਖਮੀ ਹੋਇਆ ਬੱਚੇ?
ਬੱਚੇ ਹਾਂਜੀ, ਦੋ ਤਿੰਨ ਬੱਚਿਆਂ ਦੀ ਸੱਟਾਂ ਵੱਜੀਆਂ ਨੇ। ਹਾਂਜੀ ਹਾਂਜੀ। ਤੇ
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਸਕੂਲਾਂ ਦੀਆਂ ਵੈਨਾਂ ਬਹੁਤ ਤੇਜ਼ ਰਫ਼ਤਾਰ ਨਾਲ ਚਲਾਉਂਦੇ ਆ, ਛੋਟੇ ਛੋਟੇ ਬੱਚੇ ਹੁੰਦੇ ਆ ਘਰਾਂ ਦੇ?
ਬਾਈ ਜੀ, ਗੱਲ ਆਇਆ ਵੀ ਅਹ, ਚਲੋ ਸਕੂਲਾਂ ਦਾ ਟਾਈਮ ਵੀ ਥੋੜਾ ਹੁੰਦਾ, ਬੱਚਿਆਂ ਨੂੰ ਵੀ ਲੈਂਦੇ ਕਰਦੇ ਵੀ ਲੇਟ ਹੋ ਜਾਂਦੇ ਨੇ, ਪਰ ਐਂ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਹਨਾ ਵੀ ਬੱਚੇ ਹੁੰਦੇ ਨੇ ਛੋਟੇ, ਵੀ ਦੇਖ ਕੇ ਚਲਾਉਣੀ ਚਾਹੀਦੀ ਗੱਡੀ। ਅੱਜ ਬਹੁਤ ਵੱਡਾ ਹਾਦਸਾ ਵਾਪਰ ਜਾਣਾ। ਚਲੋ ਸ਼ੁਕਰ ਮੰਨੋ ਵੀ ਥੋੜਾ ਹੋਇਆ, ਵੀ ਜੇ ਕਿ ਜ਼ਿਆਦਾ ਤੇਜ਼ ਰਫ਼ਤਾਰ ਹੁੰਦੀ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ।